ਮਨਿੰਦਰ, ਆਹ ਦੁਕਾਨ ਤੇ ਵੀ ਜਾ ਹੀ ਆਈਏ। ਹੈਂ, ਪੰਜਾਬੀ ਭਰਾ ਲੱਗਦਾ ਹੈ ਕਿ ਨਹੀਂ? ਆ ਜਾ, ਪੰਜਾਬੀ ਨੂੰ ਪ੍ਰਮੋਟ ਕੀਤਾ ਹੋਇਆ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਹੈ ਭਾਜੀ?
ਬਹੁਤ ਵਧੀਆ ਭਾਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ, ਹੋਰ ਸੁਣਾਓ?
ਬਹੁਤ ਵਧੀਆ ਭਾਜੀ।
ਅਹ ਭਾਜੀ ਅਸੀਂ ਤੁਹਾਡੇ ਨਾਲ ਦੀ ਮਾਰਕੀਟ ਚੋਂ, ਨਾਲ ਦੀ ਗਲੀ ਚੋਂ ਆਏ ਹਾਂ ਜੀ।
ਜੀ।
ਆਪਣਾ ਟਰਸਟ ਹੈ।
ਅੱਛਾ ਜੀ।
ਠੀਕ ਹੈ ਜੀ, ਤੇ ਆਪਾਂ ਕਰਦੇ ਹਾਂ ਜੀ, ਜਿਵੇਂ ਗਰੀਬ ਕੁੜੀਆਂ ਦੇ ਵਿਆਹ ਕਰਦੇ ਹਾਂ, ਗਰੀਬ ਪਰਿਵਾਰਾਂ ਨੂੰ ਰਾਸ਼ਨ ਵਗੈਰਾ ਦਿੰਦੇ ਹਾਂ।
ਓਕੇ ਓਕੇ
ਠੀਕ ਹੈ ਜੀ, ਸੰਸਥਾ ਚਲਾਉਂਦੇ ਹਾਂ ਛੋਟੀ ਜਿਹੀ।
ਕੀ ਸੇਵਾ ਕਰ ਸਕਦਾ ਜੀ ਮੈਂ?
ਤੇ ਉਹਦੇ ਸੰਬੰਧ ਵਿੱਚ ਤੁਹਾਡੇ ਕੋਲੇ ਨਾ ਅਸੀਂ ਸੇਵਾ ਪਰਚੀ ਕੱਟਣ ਆਏ ਹਾਂ ਤੁਹਾਡੀ।
ਪਰਚੀ ਕਟਾਉਣ ਆਇਆ ਤੁਹਾਡੀ।
ਅੱਛਾ, ਪਰਚੀ ਕੱਟਣਾ ਹੈ।
ਹਾਂਜੀ।
ਓਕੇ ਓਕੇ, ਤੁਸੀਂ ਆਪ ਕੋਈ ਹੋਰ ਬਿਜ਼ਨਸ ਵੀ ਕਰਦੇ ਹੋ?
ਅਹ ਸਾਡੀ ਵੀ ਸ਼ਾਪ ਹੈ ਜੀ।
ਅੱਛਾ।
ਹਾਂ, ਮੇਰੀ ਮਕੈਨਿਕ ਦੀ ਸ਼ਾਪ ਹੈ ਵੈਸੇ।
ਸ਼ਰਟਾਂ ਬਹੁਤ ਸੋਹਣੀਆਂ ਪਾਈਆਂ ਭਾਜੀ ਤੁਸੀਂ।
ਸ਼ਰਟ ਸੋਹਣੀ ਹੈ ਭਾਜੀ।
ਹਾਂਜੀ ਹਾਂਜੀ।
ਇਹ ਐਕਚੁਅਲੀ ਨਾ ਆਨਲਾਈਨ ਮੰਗਾਈ ਹੈ ਭਾਜੀ।
ਆਨਲਾਈਨ ਮੰਗਾਈ ਹੈ?
ਆਨਲਾਈਨ।
ਭਾਜੀ ਹੋਰ ਆਪਣੇ ਇੱਥੇ ਜਲੰਧਰ 'ਚ ਬਹੁਤ ਦੁਕਾਨਾਂ ਨੇ, ਲੁਧਿਆਣੇ ਵੀ ਬਹੁਤ ਦੁਕਾਨਾਂ ਨੇ, ਤੁਸੀਂ।
ਮੈਂ ਭਾਜੀ ਪ੍ਰੈਫਰ ਹੀ ਆਨਲਾਈਨ ਨੂੰ ਕਰਦਾ, ਇੱਕ ਤਾਂ ਸਸਤੀ।
ਅੱਛਾ ਜੀ।
ਠੀਕ ਹੈ ਜੀ, ਇੱਕ ਜਿਹੜੀ ਮਰਜ਼ੀ ਆਨਲਾਈਨ ਫੋਟੋ ਦੇਖੋ, ਆਰਡਰ ਕਰੋ, ਪ੍ਰੋਡਕਟ ਤੁਹਾਡੇ ਘਰੇ ਆ ਜਾਂਦੀ ਹੈ।
ਨਾਲੇ ਕੱਪੜਾ ਬੜਾ ਵਧੀਆ ਨਿਕਲਦਾ, ਹੰਢਦਾ ਬਹੁਤ।
ਅੱਛਾ।
ਹੰਢ ਦਾ ਵੀ ਵਧੀਆ। ਸਭ ਤੋਂ ਵੱਡੀ ਗੱਲ ਆ ਭਾਜੀ, ਗਰਮੀ 'ਚ ਮਾਰਕੀਟ 'ਚ ਜਾਣ ਦੀ ਦਿੱਕਤ, ਪਸੀਨਾ ਚੋਣ ਦੇ ਸਾਰੀਆਂ ਖਤਮ, ਏਸੀ ਥੱਲੇ ਬੈਠੇ ਆ, ਕੰਮ ਘਰੇ ਬੈਠੇ ਆਰਡਰ ਕੀਤਾ, ਆ ਗਈ।
ਘਰੇ ਬੈਠੇ ਆਰਡਰ ਮਾਰਿਆ ਦੋ ਤਿੰਨ ਦਿਨ 'ਚ।
ਭਾਜੀ ਗਰੀਬ ਕੁੜੀਆਂ ਦੇ ਵਿਆਹ ਕਰਦੇ ਹੋ?
ਅ, ਬਸ ਛੋਟੀ ਜਿਹੀ ਸੰਸਥਾ ਹੈ ਭਾਜੀ, ਜਿੰਨੀ ਕੁ ਮਦਦ ਹੋ ਸਕਦੀ ਹੈ ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ ਨਾਲ।
ਕੋਈ ਆਨਲਾਈਨ ਵੈਬਸਾਈਟ ਨਹੀਂ ਬਣਾਈ ਹੋਈ ਜਿੱਥੇ ਤੁਹਾਨੂੰ ਉੱਥੋਂ ਡੋਨੇਸ਼ਨ ਆ ਜਾਵੇ?
ਨਹੀਂ, ਆਨਲਾਈਨ ਵੈਬਸਾਈਟ ਵਾਲਾ ਤਾਂ ਕੋਈ ਕੰਮ ਨਹੀਂ, ਬਸ ਆਪਾਂ ਕੋਈ ਪੜ੍ਹੇ ਲਿਖੇ ਇੰਨੇ ਜ਼ਿਆਦਾ ਹੈ ਨਹੀਂ ਗੇ, ਆਪਾਂ ਤਾਂ ਕੈਸ਼ ਹੀ ਲੈਂਦੇ ਆ ਪਰਚੀ।
ਨਹੀਂ ਭਾਜੀ, ਅੱਜ ਕੱਲ੍ਹ ਤਾਂ ਸਾਰਾ ਕੁਝ ਆਨਲਾਈਨ ਵਧੀਆ ਹੋ ਜਾਂਦਾ, ਵੈਬਸਾਈਟ ਬਣਾਓ, ਆਨਲਾਈਨ ਡੋਨੇਸ਼ਨਾਂ ਆਉਂਦੀਆਂ ਨੇ।
ਨਹੀਂ, ਇਹਦੇ ਬਾਰੇ ਨੌਲੇਜ ਨਹੀਂ ਭਾਜੀ ਆਪਾਂ ਨੂੰ,
ਤੁਹਾਨੂੰ ਦੱਸਿਆ ਮਕੈਨਿਕ ਦਾ ਕੰਮ ਆ ਸਾਡਾ ਤਾਂ।
ਸਾਡਾ ਤਾਂ ਮਕੈਨਿਕ ਦਾ ਕੰਮ ਹੈ।
ਭਾਜੀ ਸ਼ਰਟਾਂ ਲਈ ਤਾਂ ਤੁਸੀਂ ਆਨਲਾਈਨ ਚਲਾ ਹੀ ਲੈਂਦੇ ਹੋ।
ਉਹ ਭਾਜੀ ਇੰਨਾ ਕੁ ਤਾਂ ਮਾੜਾ ਮੋਟਾ ਫੋਨ ਐਪਾਂ ਆ ਜਾਂਦੀਆਂ, ਉਹ 'ਤੇ ਕਰ ਲਈਦਾ ਭਾਜੀ।
ਮੇਰੇ ਸਮਝਾਉਣ ਦਾ, ਮੇਰੇ ਕਹਿਣ ਦਾ ਮਤਲਬ ਇਹ ਹੈ, ਤੁਸੀਂ ਜਦੋਂ ਕੋਈ ਸਮਾਨ ਲੈਣਾ ਉਦੋਂ ਤੁਸੀਂ ਆਨਲਾਈਨ ਪ੍ਰੈਫਰ ਕਰ ਰਹੇ ਹੋ, ਸ਼ਰਟਾਂ ਲੈਣੀਆਂ, ਪੈਂਟਾਂ ਲੈਣੀਆਂ ਜਾਂ ਹੋਰ ਘਰ ਦੇ ਗਰੋਸਰੀ ਲੈਣੀ ਆ।
ਹਾਂ ਹਾਂ। ਹਾਂਜੀ। ਹਾਂਜੀ ਬਿਲਕੁਲ।
ਅਤੇ ਜਿਹੜੇ ਅਸੀਂ ਦੁਕਾਨਦਾਰ ਭਰਾ ਵਾਂ, ਤੁਸੀਂ ਕਿਹਦੇ ਕਿਹਦੇ ਕੋਲੋਂ ਪਰਚੀ ਕਟਾਉਂਦੇ ਹੋ?
ਅਸੀਂ ਮਾਰਕੀਟ 'ਚ ਕਈ ਦੁਕਾਨਾਂ ਆ ਸਾਰ ਹਾਂ, ਸਾਰੇ।
ਦੁਕਾਨਾਂ ਤੋਂ ਹੀ ਕਟਾਉਂਦੇ ਹੋ ਨਾ, ਆਨਲਾਈਨ ਤਾਂ ਨਹੀਂ ਕਟਾਉਂਦੇ?
ਨਹੀਂ, ਆਨਲਾਈਨ ਤਾਂ ਭਾਜੀ ਕਿਹਦੇ।
ਤੁਹਾਡੇ ਵਰਗੇ ਜਿਹੜੇ ਭਰਾ ਨੇ ਸਾਡੇ, ਚਲੋ ਤੁਹਾਡੀ ਫੈਮਿਲੀ ਹੈ, ਚੀਜ਼ਾਂ ਤੁਸੀਂ ਆਨਲਾਈਨ ਮੰਗਾ ਰਹੇ ਹੋ ਅਤੇ ਜਿਹੜੀ ਤੁਸੀਂ ਪਰਚੀਆਂ ਕੱਟਣੀਆਂ ਨੇ ਟਰਸਟ ਦੀਆਂ, ਸ਼ਰਧਾ ਜਿਹੜੀ ਸਾਡੀ ਆ, ਉਹ ਤੁਸੀਂ ਪਰਚੀਆਂ ਦੇ ਥਰੂ ਸਾਡੇ ਤੋਂ ਪੈਸੇ ਲੈ ਕੇ ਜਾ ਰਹੇ ਹੋ।
ਹਾਂਜੀ।
ਉਹ ਵੀ ਆਨਲਾਈਨ ਕਰ ਲੈਣਾ ਚਾਹੀਦਾ ਤੁਹਾਨੂੰ।
ਭਾਜੀ ਆਨਲਾਈਨ।
ਨਹੀਂ ਨਹੀਂ ਵੀਰੇ, ਗੁੱਸਾ ਨਾ ਕਰਿਓ, ਮੇਰੀ ਗੱਲ ਨੂੰ ਮੇਰੀ ਗੱਲ ਨੂੰ ਸੁਣੋ।
ਨਹੀਂ ਨਹੀਂ, ਗੁੱਸੇ ਵਾਲ।
ਮੇਰੇ ਅੰਦਰ ਦੀ ਗੱਲ ਕੀ ਹੈ, ਮੈਂ ਇਹ ਕਹਿਣਾ ਚਾਹੁੰਦਾ, ਅਸੀਂ ਲੱਖਾਂ ਰੁਪਈਆ ਲਾ ਕੇ ਦੁਕਾਨਾਂ ਬਣਾਈਆਂ ਨੇ, ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਰੱਖੀ। ਤੁਸੀਂ ਆ ਮੇਰੀ ਦੁਕਾਨ ਤੇ ਨਜ਼ਰ ਮਾਰੋ, ਸਾਰੀ ਇੰਪੋਰਟਡ ਵੈਰਾਈਟੀ ਆ, ਪਿਓਰ ਕੋਟਨ ਆ, ਡਰਾਈ ਫਿਟ ਆ, ਜਿਹੜੀ ਜਿਹੜੀ ਚੀਜ਼ ਬ੍ਰਾਂਡ 'ਚ ਮਿਲਦੀ ਹੈ ਨਾ, ਸਾਡਾ ਆਪਣਾ ਬ੍ਰਾਂਡ ਹੈ ਭਾਜੀ।
ਹੈ
ਅਸੀਂ ਕਿੱਥੇ ਜਾਈਏ ਮੈਨੂੰ ਦੱਸੋ? ਕਸਟਮਰ ਸਾਰਾ ਆਨਲਾਈਨ ਜਾ ਰਿਹਾ, ਸਾਡੇ ਕੋਲ ਤੁਰ ਕੇ ਸਿਰਫ ਪਰਚੀਆਂ ਕਟਾਉਣ ਵਾਲੇ ਆ ਰਹੇ ਆ, ਜਾਂ ਕੋਈ ਬਿਜਲੀ ਦੇ ਬਿੱਲ ਵਾਲਾ ਆ ਰਿਹਾ, ਜਾਂ ਕੋਈ ਹੋਰ ਖਰਚਿਆਂ ਵਾਲਾ ਆ ਰਿਹਾ।
ਆਨਲਾਈਨ ਜਾ ਰਹੇ।
ਕਸਟਮਰ ਤਾਂ ਆ ਨਹੀਂ ਨਾ ਰਿਹਾ।
ਬਿਲਕੁਲ
ਮੈਂ ਤੁਹਾਨੂੰ ਕੋਈ ਟੋਕ ਨਹੀਂ ਰਿਹਾ, ਤੁਸੀਂ ਵਧੀਆ ਕੰਮ ਕਰ ਰਹੇ ਹੋ, ਗਰੀਬ ਕੁੜੀਆਂ ਦੇ ਵਿਆਹ ਕਰ ਰਹੇ ਹੋ, ਮੈਂ ਜਾਣ ਲੱਗੇ ਤੁਹਾਡੇ ਤੋਂ ਪਰਚੀ ਵੀ ਕਟਾਊਂਗਾ, ਪਰ ਮੇਰੀ ਗੱਲ ਹੋਰ ਹੈ ਜੋ ਮੈਂ ਤੁਹਾਨੂੰ ਸਮਝਾਉਣੀ ਚਾਹ ਰਿਹਾ। ਜੇ ਤੁਸੀਂ ਸਾਡੇ ਕੋਲ ਪਰਚੀ ਕਟਾਉਣ ਆ ਸਕਦੇ ਹੋ ਤਾਂ ਚੀਜ਼ ਲੈਣ ਵੀ ਆ ਸਕਦੇ ਹੋ ਨਾ। ਤੁਸੀਂ ਆਨਲਾਈਨ ਘਰੇ ਬਹਿ ਕੇ ਦੇਖ ਲਿਆ ਚੀਜ਼ ਵਧੀਆ ਹੈ ਨਾ, ਤੁਹਾਡੇ ਕੋਲ ਪਹੁੰਚ ਗਈ।
ਬਿਲਕੁਲ
ਜ਼ਰੂਰੀ ਨਹੀਂ ਹੁੰਦਾ ਜਿਹੜੀ ਦੇਖੀ ਉਹੀ ਪਹੁੰਚੂਗੀ। ਤੁਸੀਂ ਕਦੇ ਦੁਕਾਨ 'ਤੇ ਜਾ ਕੇ ਨੈਗੋਸ਼ੀਏਟ ਕਰੋ, ਤੁਹਾਨੂੰ ਅਸੀਂ ਚੀਜ਼ਾਂ ਵਧੀਆ ਦਿੰਦੇ ਹਾਂ, ਠੀਕ ਹੈ। ਨਾਲੇ ਭਾਜੀ ਕਸਟਮਰ ਅਤੇ ਦੁਕਾਨਦਾਰ ਦਾ ਰਿਸ਼ਤਾ ਬਹੁਤ ਵਧੀਆ ਹੁੰਦਾ। ਤੁਹਾਡੇ ਦਾਦੇ ਪੜਦਾਦੇ, ਤੁਹਾਡੇ ਮਾਂ ਬਾਪ, ਤੁਹਾਡੇ ਰਿਸ਼ਤੇਦਾਰ ਜਿਹੜੇ ਬਜ਼ੁਰਗ ਸੀ, ਦੁਕਾਨ 'ਤੇ ਜਾਂਦੇ ਸੀ, ਇੱਕ ਤਾਂ ਦੁੱਖ ਸੁੱਖ ਸਾਂਝਾ ਕਰਕੇ ਆਉਂਦੇ ਸੀ, ਹੈਂ ਜੀ।
ਸਹੀ ਗੱਲ ਹੈ। ਹਾਂਜੀ ਹਾਂਜੀ,
ਇੱਕ ਤਾਂ ਸਮਾਨ ਲੈਣਾ ਤਾਂ ਸਮਾਨ ਲੈਣ ਦਾ ਇੱਕ ਬਹਾਨਾ ਹੁੰਦਾ ਸੀ,
ਪੱਕੀ ਗੱਲ ਹੈ ਭਾਜੀ,
ਹੈਂ ਵੀਰੇ, ਦੋ ਚਾਰ ਪਿਆਰ ਭਰੀਆਂ ਗੱਲਾਂ ਕਰਦੇ ਸੀ, ਹੈਂ,
ਨਾਲੇ ਪਿਆਰ ਬਣਿਆ ਰਹਿੰਦਾ ਸੀ ਨਾ।
ਸਹੀ ਗੱਲ ਹੈ।
ਦਿਲ ਹਲਕਾ ਹੁੰਦਾ ਸੀ। ਤੁਸੀਂ ਆਨਲਾਈਨ ਕਿਹਦੇ ਨਾਲ ਦਿਲ ਹਲਕਾ ਕਰੋਗੇ? ਜੇ ਤੁਹਾਡੀ ਚੀਜ਼ ਗਲਤ ਆ ਗਈ, ਕਿਹਨੂੰ ਵਾਪਸ ਕਰਨ ਜਾਓਗੇ,
ਕਿਸੇ ਨਾਲ ਨਹੀਂ, ਬੜਾ ਔਖਾ ਹੁੰਦਾ ਭਾਜੀ। ਹੋਇਆ ਮੇਰੇ ਨਾਲ ਇੱਕ ਵਾਰੀ ਇੱਦਾਂ ਹੋਇਆ।
ਹੈਂ ਜੀ? ਕਈ ਵਾਰੀ ਇੱਦਾਂ ਹੁੰਦਾ, ਦਿਖਾਇਆ ਕੁਛ ਹੋਰ ਹੁੰਦਾ, ਆਉਂਦਾ ਕੁਛ ਹੋਰ ਆ। ਕਿਹਨੂੰ ਆਪਾਂ ਕਿਹਦੀ ਮਾਂ ਨੂੰ ਮਾਸੀ ਆਖਣਾ ਭਾਜੀ ਆਪਾਂ?
ਗੱਲ ਤੁਹਾਡੀ ਭਾਜੀ ਬਿਲਕੁਲ ਸਹੀ ਹੈ। ਤੁਸੀਂ ਨਾ ਅੱਖਾਂ ਖੋਲ੍ਹਤੀਆਂ ਮੇਰੀਆਂ ਇਹ ਗੱਲ ਕਹਿ ਕੇ
ਇਹ ਪੱਲੇ ਪੈ ਗਈ ਗੱਲ ਸਾਡੇ ਹੁਣ।
ਵੀਰੇ ਇਹੀ ਚੀਜ਼ ਅਸੀਂ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਹਾਂ। ਜੇ ਆਨਲਾਈਨ ਹੀ ਸਾਰਾ ਕੁਝ ਕਰਨਾ ਹੈ ਤਾਂ ਸ਼ਾਇਦ ਅਸੀਂ ਦੁਕਾਨਾਂ ਬੰਦ ਹੀ ਕਰ ਦਿੰਦੇ ਹਾਂ, ਜਾਂ ਅਸੀਂ ਘਰੇ ਬੈਠੇ ਆਨਲਾਈਨ ਹੀ ਕੰਮ ਕਰ ਲੈਂਦੇ ਹਾਂ। ਦੁਕਾਨਦਾਰ ਦਾ ਦਰਦ ਕੋਈ ਨਹੀਂ ਸਮਝਦਾ ਵੀਰੇ। ਦੁਕਾਨ 'ਤੇ ਅਸੀਂ ਸਵੇਰੇ ਆਉਣਾ, ਅਸੀਂ ਸਟਾਫ ਨੂੰ ਤਨਖਾਹਾਂ ਵੀ ਦੇਣੀਆਂ ਨੇ, ਅਸੀਂ ਹੋਰ ਆਹ ਬਿਜਲੀ ਦੇ ਖਰਚੇ ਨੇ, ਹੋਰ ਸਫਾਈ ਦੇ ਖਰਚੇ ਨੇ, ਆਹ ਮਾਲ ਫੈਕਟਰੀਆਂ 'ਚ ਬਣਾਈ ਦਾ, ਇਕੱਲਾ ਇਕੱਲਾ ਸਾਈਜ਼ ਬਣਾਈ ਦਾ, ਅਤੇ ਜੇ ਗਾਹਕ ਨਾ ਨਾ ਆਵੇ ਭਾਜੀ ਦਿਲ ਬਹੁਤ ਦੁਖਦਾ।
ਭਾਜੀ। ਵਾਕਈ ਤੁਹਾਡੀਆਂ ਗੱਲਾਂ ਸੁਣ ਕੇ ਨਾ ਮੇਰੇ ਅੰਦਰੋਂ ਵੀ ਫੀਲ ਆ ਰਿਹਾ ਵੀ ਮੈਂ ਅੱਜ ਤੋਂ ਨਾ ਆਨਲਾਈਨ ਦਾ ਬਾਈਕਾਟ ਕਰ ਦੇਣਾ। ਮਤਲਬ ਮੈਂ
ਨਹੀਂ, ਬਾਈਕਾਟ ਨਾ ਕਰੋ ਵੀਰੇ, ਜਿਹੜੀ ਚੀਜ਼ ਮਾਰਕੀਟ 'ਚ ਨਹੀਂ ਮਿਲਦੀ ਆਨਲਾਈਨ ਮੰਗਾ ਲਓ।
ਨਹੀਂ ਬਿਲਕੁਲ ਮੈਂ ਨਹੀਂ ਬਿਲਕੁਲ
ਇੱਕ ਵਾਰੀ ਮਾਰਕੀਟ 'ਚ ਘੁੰਮੋ ਤਾਂ ਸਹੀ। ਤੁਸੀਂ ਦੇਖੋ ਅੱਜ ਤੋਂ ਪੰਜ ਦਸ ਸਾਲ ਪਹਿਲਾਂ ਕੀ ਹੁੰਦਾ ਸੀ, ਆਪਾਂ ਨੂੰ ਕਿੰਨਾ ਚਾਅ ਹੁੰਦਾ ਸੀ, ਦੀਵਾਲੀ ਆ, ਦੁਸਹਿਰਾ ਵਾ, ਹੋਲੀ ਆ, ਕਿੰਨੇ ਤਿਉਹਾਰ, ਉਹਨੂੰ ਕਹਿੰਦੇ ਸੀ ਤਿਉਹਾਰ ਮਨਾਉਣਾ।
ਬਾਜ਼ਾਰ ਜਾਣਾ
ਮਾਰਕੀਟ 'ਚ ਰੌਣਕ ਲੱਗਦੀ ਸੀ, ਦੁਕਾਨਦਾਰ ਨੂੰ ਵੀ ਸਾਰੀ ਆਸ ਹੁੰਦੀ ਕਿ ਸਾਰੇ ਸਾਲ ਦਾ ਖਰਚਾ ਸਾਡਾ ਇੱਥੋਂ ਨਿਕਲ ਆਉਣਾ।
ਰੌਣਕ ਨਿਕਲਣਾ
ਅੱਜ ਕੱਲ੍ਹ ਕੀ ਹੁੰਦਾ, ਉਹ ਆਨਲਾਈਨ ਆਪਾਂ ਵੈਬਸਾਈਟਾਂ 'ਤੇ ਜਾਈਦਾ, ਜਿਹੜੀ ਚੀਜ਼ ਚਾਹੀਦੀ ਆਪਣੇ ਘਰੇ ਪਹੁੰਚ ਜਾਂਦੀ ਹੈ। ਪਰ ਉਹ ਰਿਸ਼ਤਾ ਤਾਂ ਖਤਮ ਹੋ ਗਿਆ ਨਾ ਜਿਹੜਾ ਦੁਕਾਨਦਾਰ ਨਾਲ ਹੁੰਦਾ ਸੀ।
ਦੁਕਾਨਦਾਰ ਨਾਲ ਹੁੰਦਾ ਸੀ।
ਇਹ ਚੀਜ਼ਾਂ ਸਮਝਣੀਆਂ ਪੈਣਗੀਆਂ ਜੇ ਤੁਸੀਂ ਸਮਾਜ ਨੂੰ ਚਲਾਉਣਾ ਚਾਹੁੰਦੇ ਹੋ।
ਬਾਕੀ ਜੇ ਮੇਰੀ ਕੋਈ ਗੱਲ ਬੁਰੀ ਲੱਗੀ ਤਾਂ ਸੌਰੀ ਵੀਰੇ।
ਨਹੀਂ ਭਾਜੀ।
ਤੁਸੀਂ ਨਾ ਆਹ ਜਿਹੜਾ ਕੰਮ ਹੈ ਇਹ ਨਾ ਰੋਕਿਓ, ਤੁਸੀਂ ਮੇਰੀ ਹਜ਼ਾਰ ਰੁਪਏ ਦੀ ਪਰਚੀ ਕੱਟ ਦਿਓ। ਜੇ ਕਿਸੇ ਗਰੀਬ ਕੁੜੀ ਦਾ ਭਲਾ ਹੁੰਦਾ ਤਾਂ ਮੇਰੇ ਵੱਲੋਂ ਕੰਨਿਆਦਾਨ ਸਮਝ ਲਿਓ।
ਭਾਜੀ, ਇਹ ਮੈਂ ਤੁਹਾਡੀ ਪਰਚੀ ਜ਼ਰੂਰ ਕੱਟੂੰਗਾ, ਪਰ ਇੱਕ ਗੱਲ ਹੈ, ਅੱਜ ਤੋਂ ਬਾਅਦ ਮੈਂ ਨਾ ਜ਼ਿਆਦਾ ਤੋਂ ਜ਼ਿਆਦਾ ਚੀਜ਼ ਆਪ ਵੀ ਤੇ ਆਪਣੇ ਲਿੰਕ 'ਚ ਵੀ ਸਾਰਿਆਂ ਨੂੰ ਕਹੂੰਗਾ ਵੀ ਮਾਰਕੀਟ ਜਾਓ, ਉੱਥੋਂ ਹੀ ਖਰੀਦੋ, ਖਾਸ ਕਰ ਆਪਣੇ ਨੇੜੇ ਦੀ ਮਾਰਕੀਟ ਤੇ ਜਾਓ।
ਬਹੁਤ ਵਧੀਆ ਗੱਲ। ਜਾਓ।
ਬਹੁਤ ਭਾਜੀ ਤੁਹਾਡੀ ਗੱਲ ਮੇਰੇ ਦਿਲ ਨੂੰ ਲੱਗੀ ਆ, ਤੁਸੀਂ ਮੇਰੀਆਂ ਅੱਖਾਂ ਖੋਲ੍ਹਤੀਆਂ ਭਾਜੀ ਇਸ ਮਸਲੇ 'ਚ। ਬਹੁਤ ਧੰਨਵਾਦ ਤੁਹਾਡਾ।
ਭਾਜੀ, ਆਪਾਂ ਨਹੀਂ ਕਦਮ ਚੱਕਾਂਗੇ ਤਾਂ ਹੋਰ ਕੌਣ ਚੱਕੂਗਾ ਵੀਰੇ?
ਨਹੀਂ ਭਾਜੀ, ਬਿਲਕੁਲ।
ਕੋਈ ਨਹੀਂ ਵੀਰੇ, ਤੁਸੀਂ ਪਰਚੀ ਗੁਪਤ ਨਾਮ ਤੇ ਕੱਟ ਦਿਓ, ਕਿਸੇ ਦਾ ਨਾਮ ਲਿਖਣ ਦੀ ਲੋੜ ਨਹੀਂ।
ਕਿਸ ਨਾਮ ਦੀ ਕੱਟਾਂ ਭਾਜੀ?
ਜੇ ਦਾਨ ਤਾਂ ਉੱਦਾਂ ਹੀ ਕਰੀਦਾ ਨਾ ਭਾਜੀ, ਸੱਜੇ ਹੱਥ ਨਾਲ ਕੀਤਾ ਤੇ ਖੱਬੇ ਨੂੰ ਨਾ ਪਤਾ ਲੱਗਿਆ।
ਭਾਜੀ ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ, ਧੰਨਵਾਦ।
ਸ਼ੁਕਰੀਆ ਵੀਰੇ, ਸ਼ੁਕਰੀਆ ਵੀਰੇ। ਜੀ ਆਇਆਂ ਨੂੰ ਵੀਰੇ, ਆਂਦੇ ਰਿਹਾ ਕਰੋ, ਸਮਾਨ ਲੈਣ ਵੀ ਆਇਓ, ਪਰਚੀ ਕਟਾਉਣ ਵੀ ਆ ਜਾਇਆ ਕਰੋ।
ਜ਼ਰੂਰ ਭਾਜੀ, ਤੁਹਾਡੇ ਕੋਲੋਂ ਹੀ ਆਣਾ
ਹਾਂਜੀ ਹਾਂਜੀ, ਲੈ ਕੇ ਜਾਵਾਂਗੇ ਸਮਾਨ।
ਜ਼ਰੂਰ।
ਜ਼ਰੂਰ ਵੀਰੇ, thank you ਵੀਰੇ।